ਲੱਖਾ ਸਿਧਾਣੇ ਦੀ ਵੱਡੀ ਖਬਰ ਆ ਰਹੀ ਹੈ ਕਿ ਉਹਨਾਂ ਨੇ ਬੁੱਢਾ ਦਰਿਆ ਵਾਲੇ ਜਿਹੜਾ ਸੀ ਉਹਨੂੰ ਚੰਗਾ ਕਰਨ ਵਾਸਤੇ, ਉਹਨੂੰ ਸਾਫ਼ ਕਰਨ ਵਾਸਤੇ ਕੋਸ਼ਿਸ਼ਾਂ ਕਰ ਰਹੇ ਸੀ, ਪਰ ਪੁਲਿਸ ਵਾਲੇ ਕਹਿੰਦੇ ਕਿ ਨਹੀਂ ਭਾਈ ਆਓ, ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ, ਇਹ ਕੰਮ ਨਹੀਂ ਕਰਨ ਦੇਣਾ। ਕਹਿੰਦੇ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਨਾਲ ਉਹਨਾਂ ਦੇ ਸਾਥੀ ਨੇ।
ਨਹੀਂ ਨਹੀਂ ਨਹੀਂ, ਗ੍ਰਿਫਤਾਰੀ ਤਾਂ ਹਾਲੇ ਦੋ ਦੋ ਚੀਜ਼ਾਂ ਹੁੰਦੀਆਂ ਨੇ ਸਾਹਿਬ।
ਜੀ।
ਇੱਕ ਹੁੰਦਾ ਹਿਰਾਸਤ, ਇੱਕ ਹੁੰਦੀ ਹੈ ਗ੍ਰਿਫਤਾਰੀ।
ਹੂੰ।
ਗ੍ਰਿਫਤਾਰੀ ਦਾ ਮਤਲਬ ਹੁੰਦਾ ਕਿ ਕਿਸੇ ਪਰਚੇ ਦੇ ਵਿੱਚ ਕੋਈ ਬੰਦਾ ਨੋਮੀਨੇਟ ਕਰ ਲਿਆ, ਉਸ ਤੋਂ ਬਾਅਦ ਉਹਨੂੰ ਅਫੀਸ਼ੀਅਲੀ ਅਰੈਸਟ ਵਿਖਾ ਕੇ ਅਗਲਾ ਪ੍ਰੋਸੈਸ ਜਾਂ ਕਹਿ ਲਓ ਕਿ ਅਗਲਾ ਰਾਹ ਪਾਤਾ ਉਹਨੂੰ।
ਬੰਦ ਕਰ ਜੇਲ੍ਹ। ਜੀ। ਹੂੰ।
ਇੱਕ ਹੁੰਦਾ ਹਿਰਾਸਤ ਦੇ ਵਿੱਚ ਲਿਆ। ਦੇਖੋ, ਚੰਡੀਗੜ੍ਹ ਦੇ ਵਿੱਚ ਆਪਾਂ ਨੂੰ ਵੀ ਪਤਾ ਹੈ ਕਿ ਉੱਥੇ ਇਸ ਤਰ੍ਹਾਂ ਦੇ ਧਰਨੇ ਮੁਜ਼ਾਹਰੇ ਬਿਨਾਂ ਪਰਮਿਸ਼ਨ ਤੋਂ ਨਹੀਂ ਕੀਤੇ ਜਾਂਦੇ।
ਜੀ।
ਖਾਸ ਤੌਰ ਤੇ ਜੇ ਤੁਸੀਂ ਹਾਊਸ ਚੱਲਦੇ 'ਚ ਕੋਈ ਇੱਧਰ ਨੂੰ ਜਾਂਦੇ ਹੋ ਤਾਂ ਉਹ ਹਿਰਾਸਤ 'ਚ ਲੈ ਲੈਂਦੇ ਆ, ਮੇਰੇ ਖਿਆਲ ਦੇ ਨਾਲ ਛੱਡ ਦੇਣਗੇ।
ਹੂੰ। ਜੀ।
ਅਮਿਤੋਜ ਨੂੰ ਵੀ ਲਿਆ ਹੋਇਆ ਨਾਲ, ਸਰਦਾਰ ਬਲਵਿੰਦਰ ਸਿੰਘ ਨੂੰ ਵੀ, ਪਿੰਦਾ ਜੀ ਵੀ ਹੈ ਨਾਲ, lakha ਸਿੰਘ ਸਿਧਾਣਾ ਵੀ ਆ।
ਹਾਂਜੀ।
ਤਾਂ ਦੇਖੋ, ਗੱਲ ਇਹ ਆ ਕਿ ਯਾਰ ਇਹ ਤੇ ਮੈਂ ਅੱਗੇ ਗੱਲ ਕਹਾਂ ਤਾਂ ਕੁਝ ਚੀਜ਼ਾਂ ਨਾਲ ਚਲੋ ਸਾਡੇ ਮਤਭੇਦ ਹੁੰਦੇ ਆ, ਵੈਸੇ ਕੋਈ ਸਾਡੇ ਕਹਿ ਲਓ ਕਿ ਉਹ ਮਤਭੇਦ ਨਹੀਂ ਹੈਗੇ, ਸਾਰਿਆਂ ਨਾਲ ਆਪਣੇ ਸੰਬੰਧ ਸੁਖਾਵੇਂ ਆ ਯਾਰ।
ਜੀ।
ਪਰ ਕੁਝ ਗੱਲਾਂ ਨਾਲ ਆਪਾਂ ਨਹੀਂ ਵੀ ਸਹਿਮਤ ਹੁੰਦੇ, ਜਿਸ ਤਰ੍ਹਾਂ ਦੀ ਰਾਜਨੀਤੀ ਕੀਤੀ ਜਾਂਦੀ ਹੈ ਕਈ ਵਾਰ। ਪਰ ਇਹਨਾਂ ਬੰਦਿਆਂ ਨੇ, ਮੈਂ ਇੱਕ ਚੀਜ਼ ਕਹੂੰਗਾ ਕਿ ਸਮਾਜ ਸੇਵੀਆਂ ਨੇ ਤੇ ਨਾਲ ਪਲੱਸ lakha sidhana ਵੀ ਇਸ ਮਾਮਲੇ ਦੇ ਵਿੱਚ ਯਾਰ ਅੱਛਾ ਕੀਤਾ।
ਜੀ ਬਿਲਕੁਲ।
ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਹ ਉਹ ਮੁੱਦਾ ਆ ਜਿਹਨੂੰ ਚੁੱਕਿਆ ਤੇ ਜ਼ਰੂਰ ਜਾਂਦਾ ਸੀਗਾ, ਪਰ ਗਾਂਹ ਮਤਲਬ ਕਿ ਇੱਕ ਤਾਂ ਲੋਕਾਂ ਤੱਕ ਪੂਰਾ ਪਹੁੰਚਾਇਆ ਨਹੀਂ ਸੀ ਜਾ ਸਕਦਾ, ਕਿਉਂਕਿ ਸਿਆਸਤ ਬੇਈਮਾਨ ਹੋ ਜਾਂਦੀ ਸੀ।
ਹੂੰ। ਜੀ ਜੀ। ਬਿਲਕੁਲ।
ਇੱਕ ਇੱਕ ਇਹਦੇ 'ਚ ਲਗਾਤਾਰਤਾ ਹੈ ਨਹੀਂ ਸੀ। ਹੁਣ ਇਹਨਾਂ ਨੇ ਲਗਾਤਾਰਤਾ ਜਿਹੜੀ ਆ ਉਹ ਰੱਖੀ ਆ। ਪਿਛਲੇ ਦਿਨ ਹੀ ਕੁਛ ਉੱਥੇ ਇਹਨਾਂ ਨੇ ਪ੍ਰੋਗਰਾਮ ਵੀ ਉਲੀਕੇ ਆ ਤੇ ਉਹ ਹੁਣ ਆਵਾਜ਼ ਜਿਹੜੀ ਬੁਲੰਦ ਹੋ ਰਹੀ ਹੈ।
ਜੀ।
ਗੋਗੀ ਤਾਂ ਹੀ ਤੇ ਐਨਕਾਂ ਲਾ ਕੇ ਤੇ ਉਤਰਿਆ ਫਿਰਦਾ ਸੀਗਾ ਬੁੱਢੇ ਨਾਲੇ 'ਚ, ਹੋਰ ਉਹਨੇ ਕੀ ਕਰਨਾ, ਹੋਰ ਉੱਥੇ ਸੁੰਘਣ ਗਿਆ ਪਾਣੀ।
ਹੂੰ। ਬਿਲਕੁਲ। ਜੀ।
ਦੂਜੀ ਚੀਜ਼ ਇਹ ਆ ਕਿ ਹੁਣ ਮੀਡੀਆ ਦੀ ਕਵਰੇਜ ਵੀ ਮਿਲ ਰਹੀ ਆ।
ਬਿਲਕੁਲ।
ਜੇ ਇਹਨਾਂ ਨੂੰ ਕੋਈ ਹਿਰਾਸਤ 'ਚ ਨਾ ਲੈਂਦਾ ਤੇ ਤੁਸੀਂ ਖਬਰ ਕਿੱਥੋਂ ਕਰਨੀ ਸੀ?
ਹੂੰ। ਜੀ ਬਿਲਕੁਲ।
ਖਬਰ ਲੱਖੇ ਸਿਧਾਣੇ ਹੋਰਾਂ ਦੀ ਆ, ਪਰ ਖਬਰ ਬੁੱਢੇ ਨਾਲੇ ਦੀ ਵੀ ਆ, ਕਾਲੇ ਪਾਣੀ ਦੀ ਵੀ ਆ।
ਹੂੰ। ਬੁੱਢੇ ਨਾਲੇ ਦੀ ਵੀ ਹੈ, ਬਿਲਕੁਲ। ਜੀ।
ਤਾਂ ਕੋਈ ਗੱਲ ਨਹੀਂ, lakha sidhana ਸਾਰੀ ਜ਼ਿੰਦਗੀ ਜੇਲ੍ਹਾਂ ਥਾਣਿਆਂ 'ਚ ਹੀ ਰਿਹਾ, ਉੱਥੇ ਕੋਈ 4 ਘੰਟੇ ਹੋਰ ਬਹਿ ਜਾਊਗਾ, ਕਿੱਡੀ ਕੁ ਗੱਲ ਹੈ, ਆ ਜਾਏਗਾ ਸ਼ਾਮ ਨੂੰ।
ਹੂੰ।
ਪਰ ਮੇਨ ਮਸਲਾ ਇਹ ਆ ਕਿ ਬਈ ਇਹ ਜਿਹੜੀਆਂ ਚੀਜ਼ਾਂ ਨੇ ਉਹ ਰੁਕਣ ਤੇ ਰੁਕਣ ਕਦੋਂ?
ਰੁਕਣ ਤੇ ਰੁਕਣ ਕਦੋਂ, ਜਾਂ ਜਿਹੜਾ ਥੋੜ੍ਹੇ ਬਹੁਤੇ ਇਹਨੂੰ ਆਪਾਂ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਸੁਧਰੇ ਕਿਵੇਂ, ਹੈ ਨਾ?
ਹਾਂਜੀ, ਅੱਜ ਇੱਕ ਡਾਟਾ ਜਿਹੜਾ ਉਹ ਛਪਿਆ ਹੋਇਆ ਇੱਕ ਮੀਡੀਆ ਰਿਪੋਰਟ ਦੇ ਵਿੱਚ ਕਿ ਠੀਕ ਆ, ਕੁਝ ਪੁਆਇੰਟ ਇਸ ਤਰ੍ਹਾਂ ਦੇ ਹੈਗੇ ਆ ਜਿੱਥੇ ਪਾਣੀ ਸਾਫ਼ ਟਿਕ ਰਿਹਾ, ਮਤਲਬ ਕਿ ਜਿਹੜੇ ਉਹ ਪਿੱਛੇ ਲੱਗੇ ਹੁੰਦੇ ਆ CPTs ਕੀ ਕਹਿੰਦੇ ਉਹਨਾਂ ਨੂੰ, ਕਿ ਉਹ ਸਹੀ ਕੰਮ ਕਰਦੇ ਆ।
ਜੀ। ਹੂੰ। ਜੀ।
ਪਰ 6-7 ਪੁਆਇੰਟ ਇਸ ਤਰ੍ਹਾਂ ਦੇ ਆ ਜਿਹੜੇ ਕਿ ਜ਼ਹਿਰੀਲਾ ਪਾਣੀ ਇੰਨਾ ਸੁੱਟ ਰਿਹਾ ਕਿ ਜੇ ਉੱਥੇ ਮੱਛੀਆਂ ਛੱਡ ਕੇ ਵੇਖੀਆਂ ਇਹਨਾਂ ਨੇ ਇੱਕ ਅਧਿਐਨ ਵਾਸਤੇ, ਉਹ ਨਾਲ ਦੀ ਨਾਲ ਮਰ ਗਈਆਂ।
ਹੂੰ। ਓਹੋ।
ਸਮਝਦੇ ਹੋ ਨਾ?
ਹੂੰ, ਬਿਲਕੁਲ।
ਯਾਨੀ ਕੁਝ ਪੁਆਇੰਟ ਇਸ ਤਰ੍ਹਾਂ ਦੇ ਆ ਜਿੱਥੇ ਸੁਧਾ ਹੀ ਜ਼ਹਿਰ ਜਿਹੜਾ ਉਹ ਸੁੱਟਿਆ ਜਾ ਰਿਹਾ, ਰਸਾਇਣ ਸੁੱਟਿਆ ਜਾ ਰਿਹਾ।
ਸੁੱਟਿਆ ਜਾ ਰਿਹਾ ਜੀ।
ਤੇ ਉਹ ਰਸਾਇਣ ਕਿਹਦੀਆਂ ਰਗਾਂ 'ਚ ਜਾ ਰਿਹਾ ਬਾਈ?
ਹੂੰ।
ਬੰਦੇ ਹੀ ਨੇ, ਚਾਹੇ ਉਹ ਰਾਜਸਥਾਨ ਨੂੰ ਗਾਂਹ ਨਿਕਲ ਜਾਏ, ਚਾਹੇ ਇੱਥੇ ਕੋਟ ਫਰੀਦਕੋਟ ਮੁਕਤਸਰ ਇਸ ਏਰੀਏ 'ਚ ਆ ਜਾਵੇ, ਉਹ ਜ਼ਹਿਰ ਬੰਦਿਆਂ ਦੇ ਅੰਦਰ ਜਾ ਰਿਹਾ।
ਬਿਲਕੁਲ ਬਿਲਕੁਲ। ਜੀ। ਬਿਲਕੁਲ।
ਤੇ ਜੇ ਕੋਈ ਉਹਨਾਂ ਵਾਸਤੇ ਲੜ ਰਿਹਾ ਯਾਰ, ਠੀਕ ਆ। ਮੈਂ ਜਿਵੇਂ ਕਿਹਾ ਕਿ ਕੁਝ ਗੱਲਾਂ ਨਾਲ ਆਪਾਂ ਕਿਸੇ ਦੀ ਪੋਲਿਟਿਕਸ ਨਾਲ ਸਹਿਮਤ ਅਸਹਿਮਤ ਹੋ ਸਕਦੇ ਹਾਂ, ਪਰ ਇਹ ਚੀਜ਼ ਜਿਹੜੀ ਆ ਇਹ ਹੋਣੀ ਚਾਹੀਦੀ ਹੈ, ਕਿਉਂ ਨਹੀਂ ਹੋ ਰਹੀ? ਇਹ ਇੱਕ ਵੱਡਾ ਮੇਰੇ ਖਿਆਲ ਦੇ ਨਾਲ ਸਵਾਲ ਆ। ਸਵਾਲ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਬਹੁਤ ਠੋਕ ਠੋਕ ਕੇ ਗੱਲਾਂ ਕਰਦੇ ਸੀਗੇ ਕਿ ਇਹ ਕਰ ਦਿਆਂਗੇ, ਵਾਹ ਕਰ ਦਿਆਂਗੇ, ਤਾਂ ਹੁਣ ਤੁਸੀਂ ਬਾਈ ਘੱਟੋ ਘੱਟ ਇਹ ਤੇ ਕਰਕੇ ਦਿਓ ਨਾ ਕੰਮ।
ਹੂੰ। ਜੀ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਤੇ ਉਹ ਸੈਂਪਲਾਂ ਵਾਲਾ ਵੀ ਕਹਿੰਦੇ ਚੱਲ ਰਿਹਾ, ਸੈਂਪਲ ਲਏ ਹੋਏ ਆ ਉਹਦੇ 'ਚ।
ਨਹੀਂ ਸੈਂਪਲ ਮੈਂ ਤੁਹਾਨੂੰ ਦੱਸਿਆ ਨਾ ਕਿ ਕੁਝ ਸੈਂਪਲ ਜਿਹੜੇ ਆ ਉਹ ਠੀਕ ਪਾਏ ਗਏ ਨੇ, ਇਹ ਰਾਹਤ ਵਾਲੀ ਗੱਲ ਆ।
ਹੂੰ। ਜੀ। ਬਿਲਕੁਲ।
ਪਰ ਕੁਝ ਸੈਂਪਲ ਇਸ ਤਰ੍ਹਾਂ ਦੇ ਆ, ਉਹ ਉਹਨਾਂ ਪੁਆਇੰਟਸ ਤੋਂ ਲਏ ਗਏ ਆ ਜਿੱਥੋਂ ਪਾਣੀ ਡਿੱਗ ਰਿਹਾ, ਪਰ ਪਾਣੀ ਰਸਾਇਣ ਯੁਕਤ ਆ, ਯਾਨੀ ਉਹ ਤੱਤ ਜਿਹੜੇ ਜ਼ਹਿਰੀਲੇ ਤੱਤ ਕਹਿ ਲਓ ਕਿ ਉਹ ਪਾਣੀ ਹੈ, ਪਾਣੀ 'ਚ ਡਿੱਗਦੇ ਪਏ, ਉਹਨੂੰ ਜ਼ਹਿਰੀ ਕਰ ਰਹੇ ਨੇ।
ਹੂੰ। ਜੀ।
ਤਾਂ ਜਦੋਂ ਤੱਕ ਉਹ ਸਾਰਾ ਕੁਝ ਠੀਕ ਨਹੀਂ ਹੋਏਗਾ ਤਦ ਤੱਕ ਸਭ ਸੈਂਪਲ ਜਿੰਨੇ ਮਰਜ਼ੀ ਲਈ ਚੱਲੋ, ਉਹ ਫਿਰ ਸਿੰਪਲ ਹੀ ਹੋ ਜਾਣਗੇ, ਉਹਦਾ ਕੋਈ ਫਾਇਦਾ ਤੇ ਹੈ ਨਹੀਂਗਾ।
ਬਿਲਕੁਲ। ਜੀ, ਸੱਚਮੁੱਚ ਅਜੇ ਬਹੁਤ ਮੈਨੂੰ ਲੱਗਦਾ ਸੰਘਰਸ਼ ਦੀ ਲੋੜ ਪੈਣੀ ਹੈ ਇਸ ਮਾਮਲੇ ਦੇ ਵਿੱਚ, ਹੈ ਨਾ ਜੀ?
ਜੀ ਜੀ ਬਿਲਕੁਲ।
ਫਲੌਪ ਬਾਈ ਜੀ ਸ਼ਾਇਦ ਪੋਲ ਦੇ ਮਾਮਲੇ 'ਚ ਗੱਲ ਕਰ ਰਹੇ, ਕਹਿੰਦੇ 70 ਸਾਲਾਂ 'ਚ ਕੁਝ ਨਹੀਂ ਬਦਲਿਆ ਪੰਜਾਬ ਦੇ ਵਿੱਚ, ਤੇ ਕਹਿੰਦੇ ਹੁਣ ਇੱਕ ਵਿਧਾਨ ਸਭਾ ਸੈਕਸ਼ਨ ਦੇ ਨਾਲ ਕੀ ਬਦਲਣਾ ਹੈ। ਬਿਲਕੁਲ ਜੀ। ਰਵੀ ਜੀ ਕਹਿ ਰਹੇ ਨੇ ਕਿ ਮਿੰਟੂ ਜੀ ਆ ਜਾਓ ਅੰਮ੍ਰਿਤਸਰ, ਤੁਹਾਨੂੰ ਪਕੌੜਿਆਂ ਦੇ ਨਾਲ ਚਾਹ ਵੀ ਪਿਆਵਾਂਗੇ।
ਜੀ ਜੀ, ਅੰਮ੍ਰਿਤਸਰ ਬੰਦਾ ਜਾਵੇ ਤੇ ਘੱਟੋ ਘੱਟ ਮਹੀਨਾ ਲਾਵੇ ਜੇ ਖਾਣਾ ਪੀਣਾ ਤੇ।
ਹੂੰ।
ਅੰਮ੍ਰਿਤਸਰ ਦੇ ਵਿੱਚ ਤੇ ਇੰਨਾ ਫੂਡ ਦਾ ਭੰਡਾਰ ਆ, ਇੰਨੇ ਵੰਨ ਸਵੰਨੇ ਭੋਜਨ, ਇੰਨੀ ਉੱਥੇ ਤੇ ਬਈ ਸਪੈਸ਼ਲਟੀ ਆ। ਤਾਂ ਹੁਣ ਬਸ ਛੱਡੋ, ਗੱਲਾਂ ਹੀ ਛੱਡ ਦਿਓ, ਜੀ ਕਰਦਾ ਕਿ ਇੱਥੋਂ ਸਤਿ ਸ੍ਰੀ ਅਕਾਲ ਬੁਲਾ ਕੇ ਤੇ ਭੱਜ ਜਾਵਾਂ।
ਜੀ। ਚਲੋ ਫਿਰ ਹੁਣ ਨਾ ਚੇਤੇ ਕਰੀਏ ਆਪਾਂ ਤੇ ਆਪਾਂ ਖਬਰਾਂ ਵੱਲ ਰਹੀਏ ਜੀ।
ਜੀ ਜੀ, ਧੰਨਵਾਦ ਜੀ ਗਰਗ ਸਾਹਿਬ, ਰਵੀ ਗਰਗ ਜੀ, ਧੰਨਵਾਦ ਤੁਹਾਡਾ ਸਰ।
ਰੋਬੀ ਗਰਗ ਜੀ ਕਹਿ ਰਹੇ ਨੇ ਕਿ ਮਿੰਟੂ ਜੀ ਤੁਹਾਡੀ ਨਿਊਜ਼ ਦੀ ਜਿਹੜੀ ਇਨਫੋਰਮੇਸ਼ਨ ਹੁੰਦੀ ਹੈ ਨਾ, ਉਹ ਇੰਨੀ ਵਧੀਆ ਹੁੰਦੀ ਹੈ ਵੀ ਅਸੀਂ ਵੀ ਕਾਊਂਟਰ ਕਰ ਲੈਂਦੇ ਕੌਨਫੀਡੈਂਸ ਨਾਲ ਕਿਸੇ ਹੋਰ ਨਾਲ ਜਦੋਂ ਗੱਲਬਾਤ ਕਰਨੀ ਹੁੰਦੀ ਹੈ।
ਨਹੀਂ ਬਸ ਇਹੀ ਆ ਕਿ ਜਦੋਂ ਵੀ ਕੰਮ ਕਰੋ ਯਾਰ, ਥੋੜ੍ਹਾ ਉਹਦੇ 'ਤੇ ਟਾਈਮ ਲਾ ਲਓ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਥੋੜ੍ਹਾ ਟਾਈਮ ਲਾਓ।
ਜੀ ਜੀ।
ਜਿਹੜੇ ਚਲੋ ਸਾਡੇ ਛੋਟੇ ਨੇ ਭੈਣ ਭਰਾ ਮੀਡੀਆ 'ਚ, ਮੈਂ ਉਹਨਾਂ ਨੂੰ ਵੀ ਕਹਿੰਦਾ ਹੁੰਦਾ ਕਿ ਆਪਦਾ ਟਾਈਮ ਲਾਓ। ਅਤੇ ਦੂਜੀ ਗੱਲ ਇਹ ਆ ਕਿ ਮਤਲਬ ਕਿ ਨਾ ਇਸ ਦੌੜ 'ਚ ਪਾਓ ਕਿ ਮੈਂ ਅੱਗੇ ਨਿਕਲ ਜਾਵਾਂ।
ਜੀ।
ਤੁਸੀਂ ਥੋੜ੍ਹਾ ਪਿੱਛੇ ਪਿੱਛੇ ਰਹਿ ਸਕਦੇ ਹੋ, ਪਰ ਤੁਸੀਂ ਭਰੋਸੇਯੋਗ ਜ਼ਰੂਰ ਰਹੋਗੇ।
ਹੂੰ। ਬਿਲਕੁਲ ਬਿਲਕੁਲ ਬਿਲਕੁਲ, ਇਹ ਤਾਂ ਹੈ ਜੀ।
ਤੇ ਯਾਰ ਹਾਲਾਂਕਿ ਅਸੀਂ ਵੀ ਪਹਿਲਾਂ ਕਾਹਲੀਆਂ ਕੀਤੀਆਂ ਜਦੋਂ ਆਏ ਆ 5-7 ਸਾਲ ਅਸੀਂ ਵੀ ਬੜਾ ਤੇਜ਼ ਦੌੜੇ, ਫਿਰ ਬਾਅਦ ਦੇ ਵਿੱਚ ਕੁਝ ਚੀਜ਼ਾਂ 'ਤੇ ਕੰਮ ਕਰੀਦਾ ਸਭ ਕੋਸ਼ਿਸ਼ ਆ। ਹਾਲੇ ਵੀ ਗਲਤੀਆਂ ਹੁੰਦੀਆਂ ਨੇ, ਪਰਫੈਕਟ ਨਹੀਂ ਹੈ, ਮੈਂ ਆਪਣੇ ਆਪ ਨੂੰ ਪਰਫੈਕਟ ਨਹੀਂ ਮੰਨਦਾ ਮੈਂ ਸਭ।
ਜੀ ਜੀ ਜੀ। ਗਗਨ ਸੋਮਲ ਜੀ ਕਹਿ ਰਹੇ ਨੇ ਕਿ ਮਿੰਟੂ ਜੀ ਇੱਕ ਸਵਾਲ ਹੈ ਕਿ ਲਾਈਵ ਚੱਲ ਰਿਹਾ ਹੁਣ ਵਿਧਾਨ ਸਭਾ ਦਾ, ਤੇ ਸਪੀਕਰ ਸਾਹਿਬ ਕਹਿੰਦੇ ਭਗਵੰਤ ਮਾਨ ਨੂੰ ਭਗਵੰਤ ਮਾਨ ਸਾਹਿਬ ਕਹਿ ਰਹੇ ਨੇ, ਕਹਿੰਦੇ ਸਾਹਿਬ ਦਾ ਮਤਲਬ ਸਰ, ਤੇ ਜੇ ਸਪੀਕਰ ਸਾਹਿਬ ਦਾ ਰੁਤਬਾ ਵੱਡਾ ਹੈ ਤਾਂ ਸਾਹਿਬ ਕਿਉਂ? ਖੈਰ ਮੈਨੂੰ ਨਹੀਂ ਲੱਗਦਾ ਕਿ ਸਾਹਿਬ ਤਾਂ ਚਲੋ।
ਚਲੋ ਇਹ ਤਾਂ ਕੋਈ ਵੱਡੀ ਗੱਲ ਨਹੀਂ ਹੈ, ਜੇ ਉਹਨਾਂ ਨੇ ਕਹਿ ਦਿੱਤਾ ਤੇ ਕੋਈ ਗੱਲ ਨਹੀਂ ਹੈ।
ਜੀ ਜੀ ਬਿਲਕੁਲ।
ਸਪੀਕਰ ਸਾਹਿਬ ਨੇ ਕਹਿ ਦਿੱਤਾ, ਉਹ ਮੁੱਖ ਮੰਤਰੀ ਸਾਹਿਬ ਵੀ ਕਹਿ ਦਿੰਦੇ ਹੁੰਦੇ ਆ ਤਾਂ ਸਾਹਿਬ ਲਾਉਣਾ। ਮੈਂ ਤੇ ਆਪ ਪੰਜ ਵਾਰੀ ਸਾਹਿਬ ਕਹਿ ਦਿੰਦਾ ਇੱਕ ਬੰਦੇ ਨੂੰ। ਉਹ ਮੇਰੇ ਯਾਰ ਦੋਸਤ ਵੀ ਹੁੰਦੇ ਆ ਨਾ, ਜਦੋਂ ਅਸੀਂ ਬੈਠੇ ਹੁੰਦੇ ਆ, ਉਹ ਉਹਨਾਂ ਮੂੰਹ ਤੇ ਚੜ ਗਿਆ, ਹੁਣ ਫਿਰ ਸਾਹਿਬ ਕਹਿ ਦੇਣਗੇ।
ਬਿਲਕੁਲ ਬਿਲਕੁਲ। ਜੀ ਜੀ। ਖੈਰ ਇਹ ਰਿਸਪੈਕਟ ਹੈ ਔਰ ਇਹ ਚੀਜ਼ਾਂ ਤੁਹਾਡੀ ਆਪਦੀ ਐਜੂਕੇਸ਼ਨ ਦਰਸਾਉਂਦੀਆਂ।
ਹਾਂਜੀ, ਉਹ ਮੈਨੂੰ ਕਈ ਮੁੰਡੇ ਫੋਨ ਕਰਦੇ ਨੇ ਬਾਹਰੋਂ, ਤੇ ਚਲੋ ਕੋਈ ਗੱਲਾਂ ਬਾਤਾਂ ਕਰਨੀਆਂ ਹੁੰਦੀਆਂ, ਕਿਸੇ ਦੀ ਆਪਣੀ ਪ੍ਰਾਈਵੇਸੀ ਹੁੰਦੀ ਹੈ, ਕਿਸੇ ਦਾ ਮਤਲਬ ਕਿ ਕੋਈ ਹੋਰ ਕੋਈ ਹੁੰਦਾ ਸਵਾਲ ਜਾਂ ਕੁਛ ਵੀ, ਤੇ ਉਹ ਮੈਂ ਵਾਰ-ਵਾਰ, ਉਹ ਮੇਰੇ ਤੋਂ ਛੋਟੇ ਹੁੰਦੇ ਨੇ ਕਈ ਵਾਰ, ਉਹ ਕਹਿਣਗੇ ਕਿ ਭਾਜੀ ਤੁਸੀਂ ਭਾਜੀ ਨਾ ਕਹੋ ਤੁਸੀਂ।
ਜੀ ਜੀ ਜੀ।
ਮੈਂ ਕਿਹਾ ਯਾਰ ਅਸੀਂ ਹੁਣ ਕੀ ਕਰੀਏ ਵੀ ਜਦੋਂ ਸਾਰਾ ਦਿਨ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਅਸੀਂ ਸਾਰੇ ਹੀ ਕਹਿੰਦੇ ਹਾਂ, ਅੱਗੋਂ ਸਾਨੂੰ ਕੋਈ ਟੁੱਟ ਕੇ ਵੀ ਪੈ ਜਾਵੇ ਅਸੀਂ ਉਹਨੂੰ ਸਾਰੇ ਹੀ ਕਹਿ ਸਕਦੇ ਹਾਂ ਸਾਹਿਬ।
ਅਸੀਂ ਪੱਕੇ ਹੋਏ ਹਾਂ। ਜੀ ਜੀ।
ਹਾਂਜੀ
ਮਲੂਕ ਸਿੰਘ ਜੀ ਦੱਸ ਰਹੇ ਕਿ ਜਾਖੜ ਦੇ ਕਹਿਣ ਦਾ ਹੀ ਸਾਹਿਬ ਹੈ। ਬਿਲਕੁਲ ਜੀ, ਇਹ ਤਾਂ ਚਲੋ ਖੈਰ ਰਿਸਪੈਕਟ ਹੈ ਬੋਲਣ ਦੇ ਆਪਦੇ ਐਟੀਕੇਟਸ ਹੁੰਦੇ ਆ।
ਹਾਂਜੀ, ਨਹੀਂ ਕੋਈ ਅੱਛਾ ਬਾਦਲ ਸਾਹਿਬ, ਜਿਹੜਾ ਵੀ ਕੋਈ ਬੰਦਾ ਹੁੰਦਾ ਸੀਗਾ ਨਾ ਪਿੰਡਾਂ 'ਚ, ਸਰਦਾਰ ਸਾਹਿਬ ਕਹਿੰਦੇ ਸੀਗੇ, ਦਸਤਾਰਧਾਰੀ ਜਿਹੜਾ ਵੀ ਕੋਈ ਮਿਲਦਾ ਹੁੰਦਾ ਸੀ ਨਾ, ਇਹ ਰਿਸਪੈਕਟ ਦੇਣੀ ਚਾਹੀਦੀ ਆ।
ਜੀ
ਹੁਣ ਕਈਆਂ ਦੇ ਮੂੰਹ ਤੇ ਬਾਈ ਜੀ, ਬਾਈ ਜੀ, ਬਾਈ ਜੀ।
ਜੀ
ਸਾਡਾ ਇੱਕ ਦੋਸਤ ਆ, ਉਹ ਮੈਨੂੰ ਲੱਗਦਾ ਵੀ ਸੁੱਤਾ ਪਿਆ ਵੀ ਜੀ ਜੀ ਕਰੀ ਜਾਂਦਾ ਉਹ ਜੀ ਹਮੇਸ਼ਾ। ਉਹਦਾ ਨਾਂ ਹੀ ਅਸੀਂ ਜੀ ਆਇਆਂ ਨੂੰ ਰੱਖਿਆ ਵੀ ਆ ਜਾ ਜੀ ਹੈ, ਸਾਡਾ ਹਯਾਤ ਤਾਂ ਜੀ ਹੈ, ਵੀ ਆ ਜਾ ਬਈ ਜੀ ਜੀ, ਉਹਨੇ ਜੀ ਕਰਨੀ ਹੈ।
ਜੀ ਜੀ। ਚਲੋ ਜੀ ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਚੱਲੀਏ।
ਇਹ ਹੁੰਦਾ ਜੀ ਵਧੀਆ ਸਗੋਂ ਸੁਭਾਅ ਅੱਛਾ ਹੈ ਜੀ।
ਇੱਕ ਹੋਰ ਸਾਹਿਬ ਦੀ ਗੱਲ ਕਰ ਰਹੀ ਹੈ ਆਪਾਂ, ਬੋਹੜ ਸਿੰਘ ਦੀ। ਮਸਲਾ ਉਹਨਾਂ ਦਾ ਕਾਫੀ ਫੈਲਿਆ ਹੋਇਆ, ਖਿਲਰਿਆ ਹੋਇਆ। ਬੋਹੜ ਸਾਹਿਬ ਦਾ ਮਸਲਾ ਬੋਹੜ ਸਾਹਿਬ ਵਾਂਗੂ ਖਿਲਰਿਆ ਫਿਰਦਾ। ਸਪੀਕਰ ਸਾਹਿਬ ਤੱਕ ਨੂੰ ਵਿੱਚ ਇਨਵੋਲਵ ਹੋਣਾ ਪਿਆ, ਪਾਰਟੀਸਪੇਟ ਕਰਨੀ ਪਈ ਗੱਲ ਦੇ ਵਿੱਚ ਕਿ ਭਾਈ ਤੁਸੀਂ ਇਹਨੂੰ ਲਿਆਓ ਖਿੱਚ ਕੇ ਗੱਲ ਨੂੰ, ਹਨਾ। ਕੀ ਪੂਰਾ ਮਸਲਾ ਹੈ, ਮਾੜਾ ਜਿਹਾ ਜੜ ਤੋਂ ਦੱਸ ਦਿਓ ਸਾਨੂੰ।
ਨਹੀਂ ਤੇ ਆਮ ਤੌਰ ਤੇ ਸਪੀਕਰ ਸਾਹਿਬ ਕਹਿੰਦੇ ਬੈਠੋ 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 ਤੁਸੀਂ ਬੈਠੋ, ਐਤਕੀ ਕਹਿੰਦੇ ਵੀ ਤੁਸੀਂ ਆਓ, ਡੀਜੀਪੀ ਨੂੰ ਤਲਬ ਕਰ ਲਿਆ ਕਿ ਤੁਸੀਂ ਆਓ।
ਤੁਸੀਂ ਆਓ, ਤੁਸੀਂ ਆਓ।